ਅਗਲੇ ਦਿਨ ਗੁਰੂ ਜੀ ਮਰਦਾਨੇ ਨਾਲ ਸਮੁੰਦਰ ਦੇ ਕਿਨਾਰੇ ਬੈਠ ਕੇ ਸ਼ਬਦ ਕੀਰਤਨ ਕਰਨ ਲੱਗੇ, ਪਰ ਕੀ ਵੇਖਦੇ ਹਨ ਕਿ ਇੱਕ ਬਹੁਤ ਬੜੀ ਲਾਲ ਹਨੇਰੀ ਆ ਰਹੀ ਹੈ, ਜਿਸ ਦਾ ਗੁਬਾਰ ਸਾਰੇ ਆਕਾਸ਼ ਵਿੱਚ ਫੈਲਿਆ ਹੋਇਆ ਹੈ। ਇਸ ਭਿਆਨਕ ਹਨੇਰੀ ਵਿੱਚ ਮਰਦਾਨੇ ਨੇ ਵੇਖਿਆ ਕਿ ਇੱਕ ਬਹੁਤ ਬੜੀ ਭਿਆਨਕ ਸੂਰਤ, ਜਿਸ ਦਾ ਸਿਰ ਆਕਾਸ਼ ਨਾਲ ਤੇ ਪੈਰ ਪਤਾਲ ਵਿੱਚ ਹਨ, ਸਾਹਮਣੇ ਆ ਰਹੀ ਹੈ। ਜਦ ਮਰਦਾਨਾ ਉਸ ਨੂੰ ਵੇਖ ਕੇ ਬਹੁਤ ਡਰ ਗਿਆ ਅਤੇ ਗੁਰੂ ਜੀ ਨੇ ਕਿਹਾ, ਮਰਦਾਨਾ, ਤੂੰ ਵਾਹਿਗੁਰੂ ਵਾਹਿਗੁਰੂ ਦਾ ਸਿਮਰਨ ਕਰ, ਇਸ ਨੂੰ ਵੇਖ ਕੇ ਡਰ ਨਾ, ਇਹ ਬਲਾ ਤੇਰੇ ਨੇੜੇ ਨਹੀਂ ਆਵੇਗੀ। ਉਸ ਭਿਆਨਕ ਡਰਾਉਣੀ ਸੂਰਤ ਨੇ ਕਈ ਅਤੀ ਭਿਆਨਕ ਰੂਪ ਧਾਰਨ ਕੀਤੇ, ਪਰ ਗੁਰੂ ਜੀ ਅਡੋਲ ਹੀ ਬੈਠੇ ਰਹੇ। ਆਪ ਜੀ ਦੀ ਅਡੋਲਤਾ ਤੇ ਨਿਰਵੈਰਤਾ ਨੂੰ ਵੇਖ ਕੇ ਉਸਨੇ ਮਨੁੱਖ ਰੂਪ ਧਾਰ ਕੇ ਗੁਰੂ ਜੀ ਨੂੰ ਨਮਸਕਾਰ ਕੀਤੀ ਅਤੇ ਕਿਹਾ ਕਿ ਮੈਂ ਇਸ ਯੁੱਗ ਦਾ ਰਾਜਾ ਹਾਂ। ਮੇਰਾ ਸੈਨਾਪਤੀ ਝੂਠ ਤੇ ਨਿੰਦਿਆ ਚੁਗਲੀ, ਮਾਰ ਧਾੜ ਅਤੇ ਜੂਆ ਸ਼ਰਾਬ ਆਦਿ ਖੋਟੇ ਕਰਮ ਮੇਰੀ ਫੌਜ ਹੈ। ਤੁਸੀਂ ਮੇਰੇ ਯੁੱਗ ਦੇ ਅਵਤਾਰ ਹੋ। ਮੈਂ ਤੁਹਾਨੂੰ ਮੋਤੀਆਂ ਨਾਲ ਜੜੇ ਹੋਏ ਸੋਨੇ ਦੇ ਮੰਦਰ ਤਿਆਰ ਕਰ ਦਿੰਦਾ ਹਾਂ, ਉਹਨਾਂ ਵਿੱਚ ਹੀ ਤੁਸਾਂ ਨਿਵਾਸ ਕਰਨਾ। ਐਸੇ ਮੰਦਰ ਚੰਦਨ ਅਤੇ ਕਸਤੂਰੀ ਨਾਲ ਲਿਪੇ ਹੋਏ ਹੋਣਗੇ, ਕੇਸਰ ਦਾ ਛਿੜਕਾਅ ਹੋਵੇਗਾ। ਆਪ ਜੀ ਨੇ ਸੁੱਖ ਲੈਣਾ ਹੈ ਤੇ ਆਨੰਦ ਕਰਨਾ ਹੈ। ਗੁਰੂ ਜੀ ਦੇ ਇਹ ਬਚਨ ਸੁਣ ਕੇ ਕਲਯੁਗ ਨੇ ਕਿਹਾ, ਮਹਾਰਾਜ, ਮੈਨੂੰ ਨਿਰੰਕਾਰ ਦੀ ਆਗਿਆ ਹੈ ਕਿ ਮੈਂ ਸਾਰੇ ਜੀਵਾਂ ਦੀ ਬੁੱਧੀ ਉਲਟ ਦੇਵਾਂ, ਜਿਸ ਕਰਕੇ ਉਹ ਚੋਰੀ, ਯਾਰੀ, ਝੂਠ, ਨਿੰਦਾ, ਚੁਗਲੀ ਆਦਿ ਖੋਟੇ ਕਰਮ ਕਰਨ, ਗੁਣੀਆਂ ਦਾ ਨਿਰੰਕਾਰ ਗੁਣੀਆਂ ਦਾ ਨਿਰਾਦਰ ਕਰਾਵਾਂ ਅਤੇ ਮੂਰਖਾਂ ਨੂੰ ਰਾਜਿਆਂ ਪਾਸ ਬਿਠਾ ਕੇ ਵਡਿਆਈ ਕਰਾਵਾਂ। ਜਤ ਸੱਤ ਦਾ ਨਾਮ ਨਾ ਰਹਿਣ ਦਿਆਂ ਅਤੇ ਊਚ ਨੀਚ ਨੂੰ ਬਰਾਬਰ ਕਰ ਦਿਆਂ। ਪਰ ਆਪ ਜਿਵੇਂ ਹੁਕਮ ਕਰੋ, ਮੈਂ ਉਸ ਦੀ ਵੀ ਪਾਲਣਾ ਕਰਾਂਗਾ। ਗੁਰੂ ਜੀ ਨੇ ਕਿਹਾ, ਜਿਹੜੇ ਸਾਡੇ ਪ੍ਰੇਮੀ ਸ਼ਰਧਾਵਾਨ ਸਿੱਖ ਪ੍ਰੇਮ ਨਾਲ ਹਰੀ ਕੀਰਤਨ ਅਤੇ ਸਤ ਸੰਗਤ ਨਾ ਕਰਨ ਵਾਲੇ ਹੋਣ, ਉਹਨਾਂ ਉੱਤੇ ਤੇਰੀ ਇਹ ਸੈਨਾ ਧਾਵਾ ਨਾ ਬੋਲੇ। ਫਿਰ ਤੇਰਾ ਪ੍ਰਭਾਵ ਸਾਡੇ ਉਹਨਾਂ ਪ੍ਰੇਮੀਆਂ ਉੱਤੇ ਵੀ ਨਾ ਪਵੇ, ਜਿਨ੍ਹਾਂ ਦਾ ਸਾਡੇ ਬਚਨਾਂ ਉੱਤੇ ਭਰੋਸਾ ਹੈ। ਕਲਯੁਗ ਨੇ ਹੱਥ ਜੋੜ ਕੇ ਕਿਹਾ, ਮਹਾਰਾਜ, ਜਿਹੜਾ ਪੁਰਸ਼ ਨਿਰੰਕਾਰ ਦੇ ਸਿਮਰਨ ਨੂੰ ਆਪਣੇ ਹਿਰਦੇ ਵਿੱਚ ਵਸਾਈ ਰੱਖੇਗਾ, ਉਸ ਉੱਤੇ ਮੇਰਾ ਬਹੁਤ ਥੋੜ੍ਹਾ ਪ੍ਰਭਾਵ ਪਵੇਗਾ। ਇਹ ਭਰੋਸਾ ਦੇ ਕੇ ਕਲਯੁਗ ਅੰਤਰ ਧਿਆਨ ਹੋ ਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।